ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Dera Beas ਅਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਹੱਕ ਵਿੱਚ ਖੜ ਗਈ ਸਰਕਾਰ। ਇੱਕ ਪਾਸੇ Dera Beas ਉੱਤੇ ਵੱਡੇ ਇਲਜ਼ਾਮ ਲਗਾ- ਲਗਾਏ ਜਾਂਦੇ ਨੇ ਕਿ ਇਹਨਾਂ ਨੇ ਜਿਹੜੀ ਹੈ ਨਜਾਇਜ਼ ਜ਼ਮੀਨਾਂ ਹੜੱਪੀਆਂ ਨੇ, ਦਰਿਆਈ ਜ਼ਮੀਨ ਨੂੰ ਵਾਹੀਯੋਗ ਜ਼ਮੀਨ ਬਣਾਇਆ ਹੈ। ਇਹ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਯਾਨੀ ਕਿ ਵਿਰੋਧ ਵੀ ਕੀਤਾ ਗਿਆ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦਾ। ਉਧਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡਾ ਝਟਕਾ ਦਿੱਤਾ ਸੀ, ਲੇਕਿਨ ਜੇ ਗੱਲ ਕਰੀਏ ਮਾਨਵਤਾ ਦੀ, ਚੈਰੀਟੇਬਲ ਜਿਹੜੇ ਵਰਕ ਕਰਦੇ ਨੇ ਉਹ ਕਾਬਲੇ ਤਾਰੀਫ ਨੇ, ਜਿਹੜੇ Dera Beas ਅਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਚਲਾਏ ਜਾਂਦੇ ਨੇ। ਇਸ ਲਈ ਸਰਕਾਰ ਵੀ ਹੱਕ ਦੇ ਵਿੱਚ ਖੜ ਗਈ ਹੈ, ਕਿਉਂਕਿ ਜਿਹੜੇ ਮਾਨਵਤਾ ਦੇ ਜਾਂ ਹਸਪੀਟਲ ਗਰੀਬ ਲੋਕਾਂ ਵਾਸਤੇ ਜਿਹੜਾ ਇਲਾਜ ਮੁਰ- ਮੁਹੱਈਆ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਹੈ ਮੁਹੱਈਆ ਕਰਵਾਇਆ ਜਾਂਦਾ ਹੈ, ਉਸ ਦੀ ਤਾਰੀਫ ਕਰ ਰਹੀ ਹੈ ਹਿਮਾਚਲ ਸਰਕਾਰ। ਹਿਮਾਚਲ ਸਰਕਾਰ ਜੇ ਗੱਲ ਕਰੀਏ ਕਾਨੂੰਨ ਦੀ, ਕਾਨੂੰਨ ਦੇ ਵਿੱਚ ਪੰਜਾਬ ਦੇ ਵਿੱਚੋਂ ਜਾ ਕੇ ਹਿਮਾਚਲ ਸਰਕਾਰ ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਖਰੀਦੀ ਜਾ ਸਕਦੀ ਭਾਰਤ ਦੇ ਕਿਸੇ ਸੂਬੇ ਵੱਲੋਂ। ਇੱਕ ਪਾਸੇ ਹਿਮਾਚਲ, ਦੂਸਰੇ ਪਾਸੇ ਰਾਜਸਥਾਨ ਤੋਂ, ਯਾਨੀ ਕਿ ਇੱਕ ਬੜਾ ਵੱਡਾ ਹਸਪੀਟਲ ਹੈ ਮੰਡੀ ਸ਼ਿਮਲਾ ਦੇ ਕੋਲ, ਜਿਹੜਾ ਅ, ਬਣਾਇਆ ਗਿਆ ਹੈ ਡੇਰਾ ਅਤੇ ਡੇਰਾ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ। ਕਾਫੀ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਨੇ ਵੀ ਲਾਰਿਆਂ ਦੇ ਵਿੱਚ ਰੱਖਿਆ। ਇੱਧਰ ਕਾਂਗਰਸ ਦੇ ਮੌਜੂਦਾ ਮੁੱਖ ਮੰਤਰੀ ਸੁਖਵਿੰਦਰ ਕੁਮਾਰ ਸੁੱਖੂ ਨੇ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਭੋਟਾ ਦੇ ਵਿੱਚ ਹਸਪੀਟਲ ਬਣਿਆ ਹੋਇਆ ਹੈ, ਉਹ ਜਿਹੜੀ ਉਸ ਨੂੰ ਮਦਦ ਚਾਹੀ ਹੈ, ਚਾਹੇ ਸਾਨੂੰ ਕੋਈ ਨਵਾਂ ਕਾਨੂੰਨ ਬਣਾਉਣਾ ਪਵੇ, ਹਰ ਹੀਲਾ ਵਸੀਲਾ ਕਰਕੇ ਡੇਰੇ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਉਸ ਹਸਪਤਾਲ ਦੀ ਮਦਦ ਕੀਤੀ ਜਾਵੇਗੀ। ਯਾਨੀ ਕਿ ਇੱਕ ਪਾਸੇ ਉਹਨਾਂ ਨੇ ਕਿਹਾ ਕਿ ਡੇਰੇ ਬਿਆਸ ਵੱਲੋਂ ਜਿਹੜਾ ਮਾਨਵਤਾ ਦੀ ਭਲਾਈ ਵਾਸਤੇ ਇੱਥੇ ਹਸਪੀਟਲ ਬਣਾਇਆ ਹੋਇਆ ਹੈ, ਕਾਫੀ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਨੇ ਕੋਈ ਬਿੱਲ, ਕੋਈ ਕਾਨੂੰਨ ਪਾਸ ਨਹੀਂ ਕੀਤਾ ਕਿ ਇਹ ਜਿਹੜੀ ਚੈਰੀਟੇਬਲ ਵਾਲੀ ਜਗ੍ਹਾ ਹੈ ਇਹ ਡੇਰੇ ਦੇ ਨਾਮ ਹੋ ਜਾਵੇ, ਲੇਕਿਨ ਉਹਨਾਂ ਨੇ ਕਿਹਾ ਹੈ ਕਿ ਅਸੀਂ ਇੱਕ ਠੋਕ ਕੇ, ਯਾਨੀ ਕਿ ਹਿਮਾਚਲ ਪ੍ਰਦੇਸ਼ ਦੇ ਮੌਜੂਦਾ ਮੁੱਖ ਮੰਤਰੀ ਸੁਖਵਿੰਦਰ ਕੁਮਾਰ ਸੁਖਵਿੰਦਰ ਸੁੱਖੂ ਨੇ ਐਲਾਨ ਕਰ ਦਿੱਤਾ ਹੈ ਰਾਜਪਾਲ ਦੇ ਨਾਲ, ਹਿਮਾਚਲ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਵੀ ਉਸ ਹਸਪੀਟਲ ਹਸਪਤਾਲ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ, ਜਿਹੜੀ ਜ਼ਮੀਨ ਅਕਵਾਇਰ ਕੀਤੀ ਹੋਈ ਸੀ, ਉਹ ਹਰ ਹੀਲਾ ਵਸੀਲਾ ਕਰਕੇ ਬਿਆਸ ਡੇਰਾ ਦੇ ਨਾਮ ਅਤੇ ਬਿਆਸ ਡੇਰਾ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਜਿਹੜਾ ਚੈਰੀਟੇਬਲ ਟਰਸਟ ਬਣਿਆ ਹੋਇਆ, ਉਹਦੇ ਨਾਮ ਕਰ ਦਿੱਤੀ ਜਾਵੇਗੀ, ਚਾਹੇ ਕਾਨੂੰਨ ਇਸ ਗੱਲ ਦੀ ਪ੍ਰਵਾਨਗੀ ਨਹੀਂ ਦਿੰਦਾ ਕਿ ਬਾਹਰੋਂ ਆ ਕੇ ਕੋਈ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਸੁਖਵਿੰਦਰ ਸੁੱਖੂ, ਜੋ ਹਿਮਾਚਲ ਪ੍ਰਦੇਸ਼ ਦੇ ਮੌਜੂਦਾ ਮੁੱਖ ਮੰਤਰੀ ਨੇ ਕਾਂਗਰਸ ਪਾਰਟੀ ਦੇ, ਉਹ ਹੱਕ ਵਿੱਚ ਹੱਕ ਵਿੱਚ ਖੜ ਗਏ ਨੇ। Dera Beas ਅਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਮਾਨਵਤਾ ਦੀ ਭਲਾਈ ਲਈ ਜਿਹੜਾ ਹਸਪਤਾਲ ਚਲਾਇਆ ਜਾ ਰਿਹਾ ਹੈ ਪੋਟਾ ਮੰਡੀ ਸ਼ਿਮਲਾ ਹਿਮਾਚਲ ਦੇ ਵਿੱਚ। ਧੰਨਵਾਦ।